ਹਾਂਜੀ ਭਰਾਓ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ। ਕਹਿ ਮਾ ਸਿੱਤਾਂ ਠੀਕ ਠਾਕ ਹੋ? ਕਿੱਦਾਂ ਬਾਈ ਪੰਛੀ ਕਿੱਦਾਂ? ਤੇ ਬਾਕੀ ਵੀਰੇ ਧੰਨਵਾਦ ਤੁਹਾਡਾ ਪੇਜ ਜੁਆਇਨ ਕਰਨ ਵਾਸਤੇ। ਤੇ ਬਾਕੀ ਦੋ ਚਾਰ ਭਰਾਵਾਂ ਦੇ ਸਵਾਲ ਸੀਗੇ ਵੀ ਕਬੂਤਰਾਂ ਨੂੰ ਨਮਾਉਣ ਵਾਸਤੇ ਬੈਸਟ ਚੀਜ਼ ਕੀ ਆ, ਜਿਹੜੀ ਦੇਸੀ ਚੀਜ਼ ਆਪਾਂ ਘਰੇ ਵਰਤ ਲਈਏ ਤੇ ਜਿਹਦੇ ਨਾਲ ਲੀਖਾਂ ਨਾ ਬਣਨ, ਤੇ ਜਿਹੜਾ ਚਿੱਟਾ ਪਾਊਡਰ ਬਣਦਾ, ਡਰਾਈਨੈਸ ਹੁੰਦੀ ਆ ਕਬੂਤਰਾਂ ਦੀ। ਤੇ ਸਿਆਲਾਂ ਦੇ ਵਿੱਚ ਕਬੂਤਰ ਵੀਰੇ ਬੰਦ ਨਾ ਕਰਿਆ ਕਰੋ, ਵੀ ਜਿਹੜੇ ਜਮਾਂ ਹੀ ਖੁੱਡੇ ਆਪਾਂ ਬੰਦ ਕਰ ਦਿੰਦੇ ਆ। ਤੇ ਵੈਂਟੀਲੇਸ਼ਨ ਬਹੁਤ ਜ਼ਰੂਰੀ ਆ ਜਾਨਵਰਾਂ ਵਾਸਤੇ। ਕੁਛ ਨਹੀਂ ਹੁੰਦਾ ਇਹਨਾਂ ਨੂੰ ਜੇ ਤੁਸੀਂ ਦਾਣਾ ਸਹੀ ਢੰਗ ਨਾਲ ਪਾਉਂਦੇ ਹੋ, ਪਾਣੀ ਇਹਨਾਂ ਨੂੰ ਤਾਜ਼ਾ ਫਰੈਸ਼ ਥੋੜ੍ਹਾ ਜਿਹਾ ਦੋ ਟਾਈਮ ਪਾਓ ਤੇ ਥੋੜ੍ਹਾ ਜਿਹਾ ਨਾ ਨਿੱਘਾ ਪਾ ਦਈਦਾ ਹੁੰਦਾ ਪਾਣੀ, ਵਧੀਆ ਇਹ ਡੱਕ ਕੇ ਆਪਦਾ ਪਾਣੀ ਪੀਂਦੇ ਨੇ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਤੇ ਮੇਰੇ ਵੀਰ ਨਮਾਉਣ ਵਾਸਤੇ ਦੋ ਤਿੰਨ ਚੀਜ਼ਾਂ ਵੀਰੇ ਵਰਤ ਲਿਓ। ਜਿਵੇਂ ਮੰਨ ਲਓ ਵੀ ਆਪਾਂ ਟੱਬ ਪਾਣੀ ਦਾ ਲੈਣਾ, ਉਹਦੇ ਵਿੱਚ ਵੀਰੇ ਅੱਧਾ ਚਮਚਾ ਤੁਸੀਂ ਪਾਉਣਾ ਵਾ ਮਿੱਠੇ ਸੋਡੇ ਦਾ, ਅੱਧਾ ਚਮਚਾ ਪਾ ਲਓ, ਕਬੂਤਰ ਪੀ ਵੀ ਲੈਣਗੇ, ਕੋਈ ਨੁਕਸਾਨ ਨਹੀਂ ਹੈ, ਕੋਈ ਟੈਨਸ਼ਨ ਨਹੀਂ ਲੈਣੀ, ਠੀਕ ਹੈ। ਦੋ ਕੁ ਬੂੰਦਾਂ ਹੀ ਪਾਉਣੀਆਂ ਸ਼ੈਂਪੂ ਦੀਆਂ। ਤੇ ਫੜਕੜੀ ਹੋਵੇ ਤੇ ਫੜਕੜੀ ਤੁਸੀਂ ਜਿਵੇਂ ਐਡੀ ਕੁ ਛੋਟੀ ਜਿਹੀ ਡਲੀ ਲੈ ਲੈਣੀ, ਉਹ ਵਿੱਚ ਸੱਟ ਲਓ, ਠੀਕ ਹੈ ਜੀ। ਤੇ ਨਾਲ ਤੁਸੀਂ ਜਿਹੜੀ ਆਪਣੀ ਪੋਟਾਸ਼ੀਅਮ ਕਹਿ ਦਿੰਦੇ ਆ, ਮੈਗਨੀਸ਼ੀਅਮ, ਖੂਹ ਵਾਲੀ ਦਵਾਈ ਹੁੰਦੀ ਆ ਪੰਜਾਬੀ 'ਚ ਕਹਿ ਲਈਏ ਆਪਾਂ, ਲਾਲ ਦਵਾਈ, ਉਹਦੀਆਂ ਬਸ ਯਾਨੀ ਕਿ ਤੁਸੀਂ ਇੰਨੀ ਕੀ ਪਾਉਣੀ ਆ ਵੀ ਮਾੜਾ ਜਿਹਾ ਰੰਗ ਹੀ ਵੱਟੇ ਪਾਣੀ ਬਸ। ਤੇ ਕਬੂਤਰ ਨਮਾਇਓ, ਕਬੂਤਰ ਨਮਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੀ ਇਹ ਚੀਜ਼ ਦੇ ਵਿੱਚ ਲਾਭ ਹੋਇਆ। ਇੱਕ ਤਾਂ ਪੰਛੀਆਂ ਦੇ ਘੱਟਾ ਨਿਕਲ ਜੂ ਸਾਰਾ, ਦੂਜੀ ਲੀਖ ਨਹੀਂ ਖੜੂਗੀ ਪਰ ਦੇ ਵਿੱਚ, ਜਿਹੜੀਆਂ ਚਿੱਟੀਆਂ ਜੂਆਂ ਆਈਆਂ ਹੁੰਦੀਆਂ ਉਹ ਸਾਰੀਆਂ ਨਿਕਲ ਜਾਣਗੀਆਂ। ਨੰਬਰ ਤਿੰਨ, ਕਬੂਤਰ ਤੁਹਾਡੇ ਸ਼ਾਈਨ ਕਰਨਗੇ, ਜਿਹੜਾ ਮਾੜਾ ਮੋਟਾ ਬਿੱਠਾਂ ਬੁੱਠਾਂ ਨਾਲ ਪਰ ਪੁਰ ਜੇ ਗੰਦੇ ਹੋਏ ਹੁੰਦੇ ਆ, ਖਰਾਬ ਹੋਏ ਹੁੰਦੇ ਆ, ਤੇ ਪਾਣੀ ਨਾ ਥੋੜ੍ਹਾ ਜਿਹਾ ਨਿੱਘਾ ਧਰੇ ਜਾਨਵਰਾਂ ਨੂੰ ਨਹਾਉਣ ਵਾਸਤੇ ਆਹ ਦਿਨਾਂ ਦੇ ਵਿੱਚ। ਤੇ ਕਿਉਂਕਿ ਜਦ ਤੱਕ ਉਹਨਾਂ ਨੇ ਰੈਡੀ ਹੋ ਕੇ ਨਹਾਉਣ ਬੈਠਣਾ ਵਾ, ਜਿਵੇਂ ਧੁੱਪ ਵਧੀਆ ਹਾਲੇ ਤਾਂ ਲੱਗਦੀ ਹੈ, ਐਡਾ ਕੋਈ ਬਾਹਲਾ ਚੱਕਰ ਨਹੀਂ ਹੈ, ਤੇ ਜਦ ਤੱਕ ਫਿਰ ਜਾਂ ਉਹ ਪਾਣੀ ਨੋਰਮਲ ਜਿਹਾ ਹੋ ਜਾਂਦਾ, ਠੀਕ ਹੈ ਵੀਰੇ। ਤੇ ਇਹਦਾ ਹੋ ਗਿਆ ਨਹਾਉਣ ਵਾਲਿਆਂ ਦਾ, ਵੀਰਾਂ ਭਰਾਵਾਂ ਦਾ ਸਵਾਲ। ਤੇ ਖੁੱਡੇ ਦੇ ਵਿੱਚ ਜਿਹੜੀਆਂ ਤੁਹਾਡੇ ਅੱਗੇ ਵੀ ਤੁਹਾਨੂੰ ਦੱਸਿਆ ਸੀ ਵੀ ਟਿੱਕਲ ਪਾਊਚ ਆ, ਠੀਕ ਹੈ, ਉਹਦੀ ਕੁਆਂਟਿਟੀ ਵੀ ਦੱਸੀ ਆ ਵੀ ਦੋ ਲੀਟਰ ਪਾਣੀ ਦੇ ਵਿੱਚ ਉਹ ਪਾਊਚ ਪਾ ਲਓ, ਕਬੂਤਰ ਬਾਹਰ ਕੱਢ ਲਿਓ, ਕੋਈ ਅੱਖਾਂ 'ਚ ਨਹੀਂ ਮਾਰਨਾ ਉਹ, ਕੋਈ ਕੁਛ ਨਹੀਂ ਕਰਨਾ ਜਾਨਵਰਾਂ ਦੇ। ਤੇ ਮੇਰੇ ਵੀਰ ਆਪਦਾ ਵੀ ਧਿਆਨ ਰੱਖਿਆ ਕਰੋ ਵੀਰੇ, ਜਦੋਂ ਸਪਰੇਅ ਵਗੈਰਾ ਕਰਦੇ ਆ ਨਾ, ਅੱਖਾਂ ਤਾਂ ਉਹਦੇ ਕਹਿਣਾ ਨੂੰ ਵੀ ਅੱਖਾਂ ਨਾਲ ਜਹਾਨ ਆ, ਠੀਕ ਹੈ ਜੀ। ਆਪਦਾ ਧਿਆਨ ਰੱਖਿਆ ਕਰੋ, ਇਹ ਚੀਜ਼ਾਂ ਰਾਈਟ ਵੇ ਨਹੀਂ ਇਹ ਰਿਜ਼ਲਟ ਦਿੰਦੀਆਂ, ਥੋੜ੍ਹਾ ਜਿਹਾ ਟਾਈਮ ਪਾ ਕੇ ਦੱਸਦੀਆਂ ਵੀ ਕੀ ਚੱਕਰ ਹੈ, ਕੀ ਗੱਲਬਾਤ ਆ। ਪੰਛੀਆਂ ਨੇ ਤਾਂ ਬੋਲਣਾ ਨਹੀਂ, ਪਰ ਆਪਦਾ ਵੀ ਧਿਆਨ ਰੱਖੋ ਮੇਰੇ ਵੀਰ। ਤੁਸੀਂ ਖੁੱਡੇ 'ਚ ਸਪਰੇਅ ਮਾਰ ਕੇ ਖੁੱਡਿਆਂ ਨੂੰ ਦੋ ਤਿੰਨ ਘੰਟੇ ਬੰਦ ਰਹਿਣ ਦਿਓ, ਦੇਖਿਓ ਤੁਸੀਂ ਖੁੱਡਿਆਂ 'ਚੋਂ ਕੀ ਗੰਦ ਪਲ ਨਿਕਲਦਾ। ਹੰਡਰਡ ਐਂਡ ਵਨ ਪਰਸੈਂਟ ਆ ਵੀਰੇ ਆਪਣੀ ਵਰਤੀ ਵੀ ਚੀਜ਼ ਆ ਇਹ, ਆਪਾਂ ਕੋਈ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ ਕਰਦੇ, ਨਾ ਅੱਜ ਤੱਕ ਕਦੇ ਕੀਤੀ ਆ, ਠੀਕ ਆ। ਜਿਹੜੀ ਚੀਜ਼ ਆਪਾਂ ਵਰਤਦੇ ਆ ਜਿਹਦਾ ਰਿਜ਼ਲਟ ਆ, ਆਪਣਾ ਮਤਲਬ ਇਹੀ ਆ ਵੀ ਘੱਟ ਤੋਂ ਘੱਟ ਬਾਈ ਪੈਸੇ ਖਰਾਬ ਹੋਣ ਬੰਦਿਆਂ ਦੇ। ਹਰ ਬੰਦਾ ਮਿਹਨਤ ਕਰਦਾ, ਮਿਹਨਤ ਕਰਕੇ ਸ਼ੌਂਕ ਕਰਦਾ। ਚਲੋ ਪੰਜ ਚਾਰ ਪਰਸੈਂਟ ਹੋਣਗੇ ਜਿਨ੍ਹਾਂ ਕੋਲੇ ਨਜਾਇਜ਼ ਹੋਣੇ ਆ ਜਾਂ ਬਾਹਲੇ ਹੋਣੇ ਆ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਤਕਰੀਬਨ ਹਰ ਜਿਹੜਾ ਹੈਗਾ ਬੰਦਾ ਉਹਨੂੰ ਫਰਕ ਪੈਂਦਾ ਹੀ ਆ ਜੇ ਪੈਸਾ ਖਰਾਬ ਹੁੰਦਾ, ਠੀਕ ਹੈ ਜੀ। ਸੋ ਇਹ ਚੀਜ਼ ਹੋ ਗਈ ਵੀਰੇ।
ਤੇ ਬਾਕੀ ਜਿਹੜੀ ਸੀਗੀ ਤੁਸੀਂ ਦੱਸਿਆ ਆਪਣਾ ਹੁਣ ਅੱਜ ਕੱਲ੍ਹ ਗ੍ਰੈਟ ਦਾ, ਵਰਸਾ ਲਾਗਾ ਦੀ ਗ੍ਰੈਟ ਆ ਜਿਹੜੀ ਹੈ ਨਾ, ਉਹਦਾ ਬਾਹਲਾ ਚੱਕਰ ਪੈਣ ਲੱਗ ਗਿਆ ਵੀ ਯਾਰ ਵਰਸਾ ਲਾਗਾ ਦੀ ਗ੍ਰੈਟ ਲੈ ਕੇ ਆਈਏ ਦੇ ਮੁੱਲ ਦੀ ਹੈ ਨਾ। ਲਿਆ ਸਕਦੇ ਹੋ ਵੀਰੇ, ਜਿਹੜਾ ਅਫੋਰਡ ਕਰ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਤੁਸੀਂ ਇਹਨੂੰ ਘਰੇ ਬਣਾ ਸਕਦੇ ਹੋ। ਪਿੱਲੀਆਂ ਇੱਟਾਂ ਲੈ ਲਓ, ਠੀਕ ਆ, ਸਲੇਟੀ ਉਹਦੀਆਂ ਡੱਬੀਆਂ ਲਿਆਓ ਤਿੰਨ ਚਾਰ, ਗਾਚੀ ਹੋ ਗਈ ਥੋੜ੍ਹੀ ਜਿਹੀ, ਗਾਚ ਨਹੀਂ ਕਹਿ ਦਿੰਦੇ ਅੱਗੇ ਫੱਟੀਆਂ ਪੋਚਦੇ ਹੁੰਦੇ ਸੀਗੇ, ਉਹ ਥੋੜ੍ਹੀ ਜਿਹੀ ਪਾ ਲਓ ਇੰਨੀ ਕੁ ਹੈ ਨਾ, ਜਾਂ ਜਿਹੜੀ ਕੁਆਂਟਿਟੀ ਜ਼ਿਆਦਾ ਆਪਣੇ ਕੋਲੇ ਤਾਂ ਉਨੀ ਵਧਾ ਲਓ, ਕੋਈ ਚੱਕਰ ਵਾਲੀ ਗੱਲ ਨਹੀਂ। ਫਿਰ ਉਹ ਤੋਂ ਬਾਅਦ ਦੇ ਵਿੱਚ ਜਿਹੜਾ ਮੱਚਿਆ ਹੋਇਆ ਕੋਲਾ ਹੁੰਦਾ ਤੰਦੂਰਾਂ ਵਗੈਰਾ ਦੇ ਵਿੱਚ ਜਾਂ ਆਪਣੇ ਵਿਆਹਾਂ ਸ਼ਾਦੀਆਂ 'ਚ ਭੱਠੀਆਂ ਤੋਂ ਬਾਅਦ 'ਚ ਕੋਲਾ ਨਹੀਂ ਹੁੰਦਾ, ਮੱਚ ਜਾਂਦਾ, ਉਹ ਕੋਲਾ ਵਾ ਉਹ ਲਿਆਓ, ਉਹ ਥੋੜ੍ਹਾ ਪਾ ਲਓ ਵਿੱਚ। ਅਤੇ ਉਦੋਂ ਬਾਅਦ ਦੇ ਵਿੱਚ ਆਪਣਾ ਨਾਲ ਰੱਬ ਤੁਹਾਡਾ ਭਲਾ ਕਰੇ, ਸੌਂਫ ਆ, ਅਜਵਾਇਣ ਆ, ਚਮਚਾ ਚਮਚਾ ਉਹ ਸੱਟ ਲਓ, ਦੋ ਦੋ ਚਮਚੇ, ਜੇ ਬਾਹਲੀ ਬਣਾਉਣੀ ਆ ਉਨੀ ਕੁਆਂਟਿਟੀ ਵਧਾ ਲਓ ਤੁਸੀਂ, ਠੀਕ ਹੈ ਵੀਰੇ। ਅਤੇ ਜਿਹੜਾ ਕਾਲਾ ਨੂਣ ਆ ਨਾ, ਉਹ ਵਿੱਚ ਨਾ ਪਾਇਆ ਕਰੋ ਮਿੱਟੀ ਦੇ, ਪਾ ਸਕਦੇ ਆ, ਕੋਈ ਨੁਕਸਾਨ ਵਾਲੀ ਗੱਲ ਨਹੀਂ, ਪਰ ਟਰਾਈ ਕਰਿਆ ਕਰੋ ਵੀ ਉਹ ਕਾਲੇ ਨੂਣ ਦਾ ਨਾ ਡਲਾ ਮਿਲ ਜਾਂਦਾ, ਜਿਵੇਂ ਆਮ ਆਪਾਂ ਡੰਗਰਾਂ ਨੂੰ ਖੁਰਲੀਆਂ ਦੇ ਵਿੱਚ ਰੱਖ ਦਿੰਦੇ ਹੁੰਦੇ ਆ ਵੀ ਜਾਨਵਰ ਖਾਣ ਤੋਂ ਬਾਅਦ ਚੱਟ ਚੁੱਟ ਲੈਂਦੇ ਆ, ਜੀਭ ਮਾਰ ਲੈਂਦੇ ਆ ਉਹਦੇ 'ਤੇ। ਉਹ ਡਲੀ ਵੀਰੇ ਉਵੇਂ ਕਿਸੇ ਕੌਲੀ ਵਗੈਰਾ ਨਾ, ਜਿਵੇਂ ਅੱਜ ਕੱਲ੍ਹ ਟਰੇਆਂ ਮਿਲਦੀਆਂ ਜਾਂ ਕੁਛ ਹੋਰ ਆ, ਡਲੀ ਜਿਹੀ ਵੈਸੇ ਹੀ ਵਿੱਚ ਰੱਖ ਦਿਆ ਕਰੋ ਖੁੱਡੇ ਦੇ। ਅਤੇ ਜੋੜਿਆਂ ਵਾਲਿਆਂ ਨੂੰ ਤਾਂ ਖਾਸ ਕਰਕੇ, ਅਤੇ ਦੂਜਿਆਂ ਨੂੰ ਵੀ ਸਾਰਿਆਂ ਨੂੰ, ਇੱਕ ਤਾਂ ਤੁਹਾਡੇ ਕਬੂਤਰ ਖੰਭ ਨਹੀਂ ਖਾਣਗੇ ਜਮਾਂ ਹੀ, ਇਸ ਚੀਜ਼ ਦੀ ਗਰੰਟੀ ਆ, ਠੀਕ ਆ। ਅਤੇ ਨੰਬਰ ਦੋ ਦੇ ਉੱਤੇ ਵੀਰੇ ਉਹਨਾਂ ਦਾ ਡਾਈਜੈਸਟ ਸਿਸਟਮ ਪੂਰਾ ਐਨ ਨਜ਼ਾਰੇਦਾਰ ਰਹੂਗਾ। ਬਸ ਇੰਨਾ ਧਿਆਨ ਰੱਖਿਓ, ਉਡਾਨਾਂ ਦੇ ਵਿੱਚ ਉੱਡਣ ਵਾਲੇ ਕਬੂਤਰਾਂ ਨੂੰ ਨਹੀਂ ਰੱਖਣਾ ਇਹ ਬਿਲਕੁਲ ਵੀ। ਨੂਣ ਉੱਡਣ ਵਾਲੇ ਕਬੂਤਰ ਨੂੰ ਖੋਰ ਖੋਰ ਦਿੰਦਾ। ਜਿਵੇਂ ਸਾਂਭ ਦੇ ਵਿੱਚ ਵੀ ਕਦੇ ਤੁਸੀਂ ਦੇਖਿਓ ਵੀ ਸੁੱਚਮ ਆਪਾਂ ਪੂਰੀ ਰੱਖਦੇ ਹਾਂ ਵੀ, ਹੁਣ ਤਾਂ ਚਲੋ ਟਰੈਂਡ ਚੱਲ ਪਿਆ, ਡਿਫਰੈਂਟ ਚੀਜ਼ ਹੋ ਗਈ। ਅੱਗੇ ਜਿਹੜੇ ਅਸੀਂ ਦੇਖਦੇ ਰਹੇ ਹਾਂ, ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਉਹ ਕੱਚੇ ਖੁੱਡਿਆਂ ਦੇ ਵਿੱਚ, ਤਕਰੀਬਨ ਕੱਚੇ ਹੀ ਖੁੱਡੇ ਸੀਗੇ, ਲਿਪ ਲੈਂਦੇ ਸੀਗੇ ਪਹਿਲਾਂ ਜਦੋਂ ਤਿਆਰੀਆਂ ਚੱਲਦੀਆਂ ਸੀਗੀਆਂ, ਅਤੇ ਚੱਪਲ ਵੀ ਬਾਹਰ ਲਾ ਕੇ ਜਾਂਦੇ ਸੀ ਖੁੱਡੇ ਦੇ ਵੀ ਯਾਰ ਬਾਹਰੋਂ ਕੋਈ ਮਿੱਟੀ ਰੋੜੀ ਨਾ ਚਲੀ ਜਾਵੇ, ਜਾਨਵਰ ਮੂੰਹ ਨਾ ਮਾਰ ਜੇ ਉਹਨੂੰ, ਉਹਦਾ ਮਕਸਦ ਇਹੀ ਹੁੰਦਾ ਸੀ। ਅਤੇ ਪਿੰਜਰਾ ਵਗੈਰਾ ਵੀ ਜਿਹੜਾ ਕੱਪੜਾ ਦੇ ਕੇ ਢੱਕਦੇ ਕਰਦੇ ਸੀ ਜਾਂ ਥੱਲੇ ਕੱਪੜਾ ਵਿਛਾਉਂਦੇ ਸੀ, ਉਹਦਾ ਮਤਲਬ ਇਹੀ ਹੁੰਦਾ ਵੀ ਜਾਨਵਰ ਕਈ ਵਾਰੀ ਹਰਕਤ ਕਰ ਜਾਂਦਾ। ਜਿਹੜੀਆਂ ਜੋਟਾਂ ਦਾ ਵੀ ਸਿਸਟਮ ਚੱਲਿਆ ਸੀਗਾ ਵੀ ਅਲੱਗ-ਅਲੱਗ ਕਬੂਤਰ ਨੂੰ ਇਹ ਨਾਲ ਆਪਾਂ ਛਤਰੀ ਵਾਲਾ ਕਬੂਤਰ ਲੈ ਕੇ ਜਾਂਦੇ ਹਾਂ, ਉਹਦੇ ਤਕਰੀਬਨ ਦਾਣੇ ਖਾਧੇ ਹੁੰਦੇ ਆ ਵੀਰੇ। ਇਹ ਜਾਨਵਰ ਨਾ ਇੱਕ ਦੂਜੇ ਨਾਲ ਭੁੱਖੇ ਹੋਣ ਜੇ ਮਾੜਾ ਮੋਟਾ ਜਾਂ ਭੁੱਖ ਮਨਾਉਂਦਾ ਜਾਨਵਰ, ਇਹ ਚੁੰਝਾਂ ਨਾਲ ਚੁੰਝ ਮਿਲਾ ਕੇ ਚੋਗ ਲੈ ਲੈਂਦੇ ਆ। ਅਤੇ ਇਹ ਨਿੱਕੇ ਨਿੱਕੇ ਫੈਕਟ ਵਾ, ਪਰ ਆਪਾਂ ਕਈ ਵਾਰੀ ਇਹਦੀ ਉਦਾਹਰਨ ਆਪਾਂ ਹੋਰ ਦੇ ਦਿੰਦੇ ਹਾਂ, ਜਾਂ ਆਪਾਂ ਤਕਰੀਬਨ ਹਰ ਬੰਦੇ ਦਾ ਕੋਈ ਨਾ ਕੋਈ ਆਈਡਲ ਹੁੰਦਾ ਵੀ ਯਾਰ ਆਹ ਬੰਦੇ ਨੂੰ ਆਪਾਂ ਫੋਲੋ ਕਰਦੇ ਹਾਂ, ਜਾਂ ਆਪਣਾ ਕਹਿ ਲਓ ਵੀ ਉਸਤਾਦ ਬੰਦਾ ਆ ਜਾਂ ਸਟਾਰ ਬੰਦਾ ਹੈ ਨਾ, ਸਾਰੇ ਰਿਸਪੈਕਟਡ ਆ, ਇਹਨੂੰ ਕਿਸੇ ਨੂੰ ਪਰਸਨਲ ਨਾ ਲਿਓ ਇਸ ਗੱਲ ਨੂੰ। ਪਰ ਆਪਣਾ ਮਤਲਬ ਇਹ ਆ ਵੀ ਹਰ ਦਿਨ ਆਪਣਾ ਜ਼ਿੰਦਗੀ ਦਾ ਘਟਦਾ ਇੱਕ, ਨਾ ਕਿ ਵੱਧਦਾ। ਰਹਿਣਾ ਇਸ ਦੁਨੀਆ 'ਤੇ ਕਿਸੇ ਨੇ ਨਹੀਂ, ਠੀਕ ਆ ਨਾ। ਪਰ ਵੀਰੇ ਜੇ ਅਗਲੇ ਨੂੰ ਰਾਹ ਪਾਓ ਤਾਂ ਸਹੀ ਪਾਓ, ਗਲਤ ਨਾ ਪਾਓ।
ਚਾਹੇ ਕਿਸੇ ਨੂੰ ਜ਼ਿੰਦਗੀ 'ਚ ਕੋਈ ਸਲਾਹ ਦਿੰਦੇ ਆ, ਚਾਹੇ ਕੋਈ ਬੰਦਾ ਤੁਹਾਡੇ ਨਾਲ ਕੋਈ ਕੰਮਕਾਰ ਦੇ ਵਿੱਚ ਪਾਰਟਨਰ ਆ, ਚਾਹੇ ਖੇਤੀ ਪੱਤੀ ਦੇ ਵਿੱਚ ਆ, ਜਾਂ ਕੋਈ ਹੋਰ ਵੀ ਪਰਸਨਲ ਜ਼ਿੰਦਗੀ ਦੇ ਵਿੱਚ ਵੀ, ਪਰ ਕਦੇ ਕਿਸੇ ਨੂੰ ਬੰਦੇ ਨੂੰ ਗਲਤ ਰਾਹ ਨਾ ਪਾਓ, ਕਿਉਂਕਿ ਦਿਨ ਤਾਂ ਘਟੀ ਜਾਂਦੇ ਆ। ਆਪਾਂ ਕਿਸੇ ਨੂੰ ਮਾੜਾ ਜਾਨਵਰ ਦੇਤਾ, ਮਾੜੀ ਸਲਾਹ ਦੇਤੀ, ਅਗਲੇ ਦਾ ਸੀਜ਼ਨ ਖਰਾਬ ਹੋ ਜਾਂਦਾ ਵੀਰ। ਉਹ ਇੱਕ ਸੀਜ਼ਨ ਨਹੀਂ, ਉਹ ਕਈ ਸੀਜ਼ਨ ਪਿੱਛੇ ਜਾ ਡਿੱਗਦਾ, ਠੀਕ ਆ। ਸੋ ਬਾਕੀ ਬਾਈ ਆਪੋ ਆਪਣਾ ਵਾਹਿਗੁਰੂ ਨੇ ਜੇ ਸ਼ਕਲਾਂ ਇੱਕੋ ਜਿਹੀਆਂ ਨਹੀਂ ਨਾ ਬਣਾਈਆਂ ਤੇ ਸੋਚ ਵੀ ਇੱਕੋ ਜਿਹੀ ਨਹੀਂ ਬਣਾਈ। ਤੇ ਬਾਕੀ ਮੇਰੇ ਵੀਰ ਬਣੇ ਜੋ ਵੀ ਗੱਲਬਾਤ ਹੁੰਦੀ ਹੈ ਨਾ, ਆਪਣਾ ਜਿਹੜਾ ਨਵਾਂ ਪੇਜ ਆ ਉਹ ਆਪਣੇ ਨਾਂ ਦੇ ਉੱਤੇ ਹੀ ਆ, ਤੇ ਉਹਨੂੰ ਮੇਰੇ ਵੀਰ ਬਣੇ ਲਾਈਕ ਮਾਰ ਲਿਓ, ਠੀਕ ਆ। ਨਹੀਂ ਵੀ ਮਾਰਨਾ ਤਾਂ ਵੀ ਕੋਈ ਚੱਕਰ ਨਹੀਂ, ਪਰ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ ਵੀ ਕੋਈ ਚੀਜ਼ ਪਾਈ ਉਹਦਾ ਫਾਇਦਾ ਜਾਂ ਉਹਦਾ ਨੁਕਸਾਨ ਆ, ਤੇ ਜਾਂ ਤੁਹਾਨੂੰ ਕਿਸ ਚੀਜ਼ ਦੀ ਹੈਲਪ ਚਾਹੀਦੀ ਆ। ਹੈਲਪ ਮਤਲਬ ਕਿ ਵੀ ਕੋਈ ਚੀਜ਼ ਪੁੱਛਣੀ ਆ। ਹਾਂ, ਹੁਣ ਹੁਣੇ ਵੀਰ ਭਰਾ ਕਈ ਪਾਣੀ ਭਾਲੀ ਜਾਂਦੇ ਆ। ਵੀਰੇ ਪਾਣੀ ਦਾ ਜਦੋਂ ਟਾਈਮ ਆ ਗਿਆ ਲਾ ਲਿਓ, ਪਹਿਲਾਂ ਸਿਆਲਾਂ ਦੇ ਵਿੱਚ ਇਹਨਾਂ ਨੂੰ ਸੈੱਟ ਤਾਂ ਰੱਖ ਲਓ, ਸਾਂਭ ਤਾਂ ਲਓ, ਠੀਕ ਹੈ ਨਾ। ਪਾਣੀ ਕਿਹੜਾ ਮੈਂ ਗਾਹਾਂ ਉਹ ਤੁਹਾਨੂੰ ਦਸ ਹਜ਼ਾਰ ਦਾ ਦੇਣਾ ਜਾਂ ਵੀਹ ਹਜ਼ਾਰ ਦਾ, ਤੁਹਾਨੂੰ ਚੀਜ਼ਾਂ ਪਾ ਦੇਣੀਆਂ, ਕੁੱਟ ਲਿਓ, ਤੁਹਾਨੂੰ ਲਾਉਣ ਦਾ ਦੱਸ ਦਾਂਗੇ ਕਿਵੇਂ ਕਿਵੇਂ ਕਰਨਾ ਆਪਦਾ, ਉਸ ਹਿਸਾਬ ਨਾਲ ਤੁਸੀਂ ਢਾਹ ਭੰਨ ਕਰ ਲਿਓ, ਤੁਹਾਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂ। ਜਿਹੜਾ ਪਹਿਲਾਂ ਵੀ ਪਾਏ ਆ ਵੀਰੇ ਇੱਕ ਦੋ, ਉਹਨਾਂ ਦਾ ਵੀ ਬੰਦਿਆਂ ਦਾ ਪੂਰਾ ਟੌਪ ਰਿਜ਼ਲਟ ਰਿਹਾ, ਬੰਦੇ ਵਿੱਚ ਮੋਟਰਸਾਈਕਲ ਤੱਕ ਵੀ ਜਿੱਤੇ ਨੇ। ਉਹ ਆ ਕੇ ਵੀਡੀਓ ਤੇ ਇੱਥੇ ਤੁਹਾਨੂੰ ਕਮੈਂਟ ਵੀ ਚਲੋ ਦੱਸਣਾ ਕਿ ਯਾਰ ਅਗਲੇ ਦੀ ਬਾਈ ਕਿਤੇ ਸਿਟੀ ਹੋਰ ਹੁੰਦੀ ਆ ਨਾ, ਨਹੀਂ ਬੰਦੇ ਦੱਸਦੇ ਜਾਗਦੇ। ਬਹੁਤ ਸੋਹਣੀਆਂ ਸੋਹਣੀਆਂ ਬਾਜ਼ੀਆਂ ਭਰਾ ਜਿੱਤੇ ਨੇ। ਤੇ ਚਲੋ ਉਹ ਆਪਣੇ ਮੁਕੱਦਰ ਆ, ਕਿਸਮਤ ਕੋਈ ਕਿਸੇ ਦੀ ਨਹੀਂ ਖਾਂਦਾ, ਹਰ ਬੰਦੇ ਦੀ ਆਪਣੀ ਕਿਸਮਤ ਆ, ਲਿਖਾ ਕੇ ਆਉਂਦਾ ਧੁਰੋਂ ਤੇ ਆਪਣੀ ਖਾਂਦਾ ਬਾਈ। ਤੇ ਗੱਲ ਇਹ ਹੁੰਦੀ ਆ ਵੀ ਥੋੜ੍ਹਾ ਜਿਹਾ ਕਈ ਵਾਰੀ ਕਿਤੇ ਬੰਦਾ ਫਸਿਆ ਹੁੰਦਾ, ਅੜਿਆ ਹੁੰਦਾ, ਉਹਨੂੰ ਟੱਲਾ ਲੱਗ ਜਾਂਦਾ, ਇੰਨੇ ਨਾਲ ਅਗਲੇ ਦਾ ਅੜਿਆ ਗੱਡਾ ਨਿਕਲ ਜਾਂਦਾ। ਸੋ ਆਹ ਗੱਲਾਂ ਬਾਤਾਂ, ਬਾਕੀ ਕੰਟੀਨਿਊ ਰਹੂਗਾ ਕੰਮ ਇਹ। ਮੈਂ ਪਿੱਛੇ ਬੰਦ ਕਰਤਾ ਸੀਗਾ, ਮੇਰੇ ਨਾਲ ਹੀ ਰਹਿੰਦੇ ਸੱਜਣ ਬੇਲੀ, ਠੀਕ ਆ ਨਾ, ਸਾਨੂੰ ਹੀ ਗਲਤ ਠਹਿਰਾਉਣ ਲੱਗ ਗਏ ਸੀਗੇ ਬੰਦਿਆਂ ਦੀਆਂ। ਹੁਣ ਮੈਂ ਉਹ ਗੱਲਾਂ ਜਾਣਾ ਨਹੀਂ ਚਾਹੁੰਦਾ, ਆਪਾਂ ਉਹਨਾਂ ਬੰਨਿਓਂ ਵਰਕੇ ਪਾੜੇ ਵੇ ਆ, ਠੀਕ ਆ। ਤੇ ਕਿਉਂਕਿ ਕਿਸੇ ਦੀ ਤੁਸੀਂ ਮਦਦ ਕਰਦੇ ਹੋ, ਹੈਲਪ ਕਰਦੇ ਹੋ, ਤੁਹਾਨੂੰ ਉਹੀ ਬੰਦਾ ਮਾੜਾ ਚੰਗਾ ਕਵੇ, ਠੀਕ ਆ ਨਾ, ਉਹ ਫਿਰ ਵੀਰੇ ਆਏਂ ਆ ਵੀ ਦੁਨੀਆਂਦਾਰੀ ਤੋਂ ਮਨ ਹੀ ਮੁੜ ਗਿਆ ਸੀ। ਤੁਹਾਨੂੰ ਸਿੱਧੀ ਗੱਲ ਦੱਸਾਂ ਵੀ ਛੱਡੋ ਯਾਰ, ਆਪਾਂ ਲੈਣਾ ਕੀ, ਇੱਕ ਤਾਂ ਟਾਈਮ ਖਰਾਬ ਕਰਦੇ ਆ, ਠੀਕ ਆ। ਇੰਨਾ ਕਿਹਦੇ ਕੋਲੇ ਟਾਈਮ ਆ ਬਾਈ? ਹਰ ਕੋਈ ਬੰਦਾ ਕਹਿ ਦੇ ਵੀ ਪੰਜਾਬ ਦੇ ਵਿੱਚ ਪਝੱਤਰ ਅੱਸੀ ਪਰਸੈਂਟ ਕਬੂਤਰਬਾਜ਼ ਭਰਾਵਾਂ ਨੂੰ, ਨੱਬੇ ਪਰਸੈਂਟ ਹੀ ਲਾ ਲਓ, ਬੰਦੇ ਦੀ ਹੈਲਪ ਕੀਤੀ, ਉਹ ਕਿਹੜਾ ਬੰਦਾ ਵਾ ਜਿਹੜੇ ਬੰਦੇ ਨੇ ਕਿਸੇ ਨਾ ਕਿਸੇ ਦੇ ਥਰੂ ਚੀਜ਼ ਨਹੀਂ ਪੁੱਛੀ ਜਾਂ ਨਹੀਂ ਦੱਸੀ ਕੋਈ, ਚਾਹੇ ਕੋਈ ਬਾਹਰਲੇ ਪ੍ਰੋਡਕਟ, ਤੁਹਾਨੂੰ ਕੋਈ ਗਲੂਕੋਜ਼ ਨਹੀਂ ਬਾਈ ਦੱਸਦਾ ਹੁੰਦਾ ਸੀ ਬਾਹਰ ਵੀ ਕੀ ਚੀਜ਼ ਲਾਉਂਦੇ ਆ ਕੀ ਨਹੀਂ, ਕੱਲੀਆਂ ਕੱਲੀਆਂ ਚੀਜ਼ਾਂ ਬਾਈ ਡਿਟੇਲ ਕੱਢ ਸਕਦੇ ਆ, ਠੀਕ ਆ ਨਾ। ਤੇ ਫਿਰ ਮੈਂ ਬੰਦ ਕਰਤੀਆਂ ਸੀ ਵੀਡੀਓ ਵਗੈਰਾ ਪਾਉਣੀਆਂ, ਮੈਂ ਛੱਡ ਯਾਰ ਲੈਣਾ ਕੀ ਆ। ਤੇ ਬਹੁਤ ਸਾਰੇ ਵੀਰ ਭਰਾ ਵਿੱਚ ਯਾਨੀ ਕਿ ਕਹਿ ਲਓ ਵੀ ਅਣਗਿਣਤ ਮੈਸੇਜ ਪਏ ਆ, ਜਿਹੜੇ ਕਿ ਮੇਰੇ ਤੋਂ ਸਾਰੇ ਪੜ੍ਹ ਕੇ ਰਿਪਲਾਈ ਵੀ ਨਹੀਂ ਦਿੱਤੀ ਜਾਂਦੀ। ਤਾਂ ਕਰਕੇ ਵੀਰੇ ਮੈਂ ਫੇਰ ਵੀਡੀਓ ਪਾਉਣ ਲੱਗਿਆ। ਮੇਰੀ ਕੋਈ ਇਹ ਇਨਕਮ ਦਾ ਸਾਧਨ ਨਹੀਂ, ਮੈਂ ਇਹਨੂੰ ਕਲੀਅਰ ਕਰਦਾ। ਕਈਆਂ ਭਰਾਵਾਂ ਨੂੰ ਇਸ ਚੀਜ਼ ਦੀ ਵੀ ਤਕਲੀਫ ਆ ਵੀ ਜਿਹੜੇ ਬੰਦਿਆਂ ਕੋਲੇ ਕੁਛ ਹੁੰਦਾ ਨਾ ਬੋਲਦੇ ਨਹੀਂ ਜਾਂ ਐਂ ਨਹੀਂ ਕਰਦੇ। ਵੀਰੇ ਇਹ ਵਹਿਮ ਆ ਤੁਹਾਡਾ, ਠੀਕ ਆ ਨਾ।
ਤੇ ਆਪਾਂ ਕਿਸੇ ਨੂੰ ਮਾੜਾ ਚੰਗਾ, ਮੈਂ ਪਹਿਲਾਂ ਵੀ ਕਿਹਾ ਵੀ ਆਪਾਂ ਕਿਸੇ ਨੂੰ ਕੁਛ ਕਹਿੰਦੇ ਨਹੀਂ, ਕਰਦੇ ਨਹੀਂ। ਆਪਦਾ ਨਜ਼ਾਰੇ ਲਓ, ਵਿੱਚ ਵੱਜਣ ਦੀ ਲੋੜ ਨਹੀਂ ਫਾਲਤੂ। ਨਹੀਂ ਚੰਗਾ ਲੱਗਦਾ ਬਲੌਕ ਕਰ ਦਿਓ। ਨਾ ਮੈਂ ਪਹਿਲਾਂ ਕਿਸੇ ਤੋਂ ਲਿਆ ਕੁਛ, ਨਾ ਮੈਂ ਅੱਜ ਕੋਈ ਇੱਕ ਵੀ ਬੰਦਾ ਕੋਈ ਸਾਬਤ ਕਰ ਦੇ ਕਿਸੇ ਦੀ ਦੋ ਪੈਸੇ ਦੀ ਚੀਜ਼ ਮੇਰੇ ਕੋਲੇ ਹੋਵੇ ਜਾਂ ਮੇਰੇ ਘਰੇ ਹੋਵੇ ਜਾਂ ਮੈਂ ਖਾਧੀ ਹੋਵੇ, ਦੱਬੀ ਹੋਵੇ, ਕਿਸੇ ਦਾ ਕਬੂਤਰ, ਆਂਡਾ, ਬੱਚਾ ਕੋਈ ਵੀ, ਅੱਜ ਤੱਕ ਜ਼ਿੰਦਗੀ ਦਾ ਅਸੂਲ ਆ, ਠੀਕ ਹੈ ਨਾ। ਆਪਦੇ ਮਾੜੇ ਆ, ਚੰਗੇ ਆ, ਜਿੱਤਦੇ ਆ, ਹਾਰਦੇ ਆ, ਆਪਦਾ ਸਵਾਦ ਲੈਂਦੇ ਆ। ਨਾ ਅੱਜ ਤੱਕ ਕਦੇ ਪਿੰਜਰਾ ਚੱਕ ਕੇ ਕਿਸੇ ਦੇ ਘਰੇ ਖੜ੍ਹੇ ਆ ਤੇ ਨਾ ਪਰਮਾਤਮਾ ਖੜਾਵੇ। ਵੀਰੇ ਮਿਹਨਤ ਆ, ਮਿਹਨਤ ਨਾਲ ਬਣਦੇ ਆ, ਲੈ ਦੇ ਕੇ ਬਣਦੇ ਆ, ਕੋਈ ਸ਼ੱਕ ਨਹੀਂ, ਪਰ ਲੈ ਦੇ ਕੇ ਵੀ ਉਹਨਾਂ ਨਾਲ ਆ ਜਿੱਥੇ ਤੁਹਾਡਾ ਮਲ ਆਪਣਾ ਮਨ ਮਿਲਦਾ ਹੈ, ਮਾਫ ਕਰਨਾ, ਜਿੱਥੇ ਤੁਹਾਡਾ ਮਨ ਮਿਲਦਾ, ਠੀਕ ਹੈ ਨਾ। ਉਹਨਾਂ ਤੋਂ ਯਾਰ ਤੁਸੀਂ ਕੀ ਆਸ ਕਰਦੇ ਹੋ ਜਿਹਨੇ ਇੱਕ ਜਾਂ ਦੋ ਟੁੱਟੇ ਭੱਜੇ ਦੇ ਤੇ, ਠੀਕ ਆ, ਉਦੋਂ ਬਾਅਦ ਦੇ ਵਿੱਚ ਤੁਹਾਨੂੰ ਹਰ ਬਾਜੀ ਤੇ ਸੁਣਾਈ ਜਾਣਾ ਵੀ ਇਹ ਤਾਂ ਸਾਡੇ ਵਾਲਿਆਂ ਦੇ ਉੱਡਦੇ ਆ, ਤਾਂ ਸਾਡੇ ਵਾਲਿਆਂ ਦੇ ਆਏ ਆ। ਫਿਰ ਯਾਰ ਜੇ ਅਗਲੇ ਕੋਲੇ ਉੱਡਣ ਲੱਗ ਗਏ, ਉਹਦੀ ਮਿਹਨਤ ਆ, ਤੁਹਾਡੇ ਕੋਲੇ ਕਿਉਂ ਨਹੀਂ ਉੱਡਦੇ, ਠੀਕ ਆ। ਬਾਕੀ ਚਲੋ ਕੋਈ ਚੱਕਰ ਨਹੀਂ, ਵੀ ਗੱਲਾਂ ਥੋੜ੍ਹੀਆਂ ਜਿਹੀਆਂ ਹੋਰ ਵੀ ਚੱਲ ਪਈਆਂ ਤੇ ਆਨੰਦ ਲਓ, ਨਜ਼ਾਰੇ ਲਓ ਮੇਰਾ ਵੀਰ ਬਣਿਆ, ਖੁੱਲ੍ਹ ਕੇ ਸ਼ੌਂਕ ਕਰੋ। ਕਿਸੇ ਦੇ ਅੱਗੇ ਹੱਥ ਅੱਡਣ ਨਹੀਂ, ਹੱਥ ਅੱਡਿਆ ਕਰੋ ਪਰਮਾਤਮਾ ਅੱਗੇ, ਠੀਕ ਆ, ਜਿਹੜਾ ਦੇ ਕੇ ਤੁਹਾਨੂੰ ਸੁਣਾਉਂਦਾ ਨਹੀਂ। ਮਾਂ ਬਾਪ ਦੀ ਕਰੋ ਵੀਰੇ ਰਿਸਪੈਕਟ। ਸਭ ਤੋਂ ਪਹਿਲਾਂ ਤੁਹਾਡਾ ਘਰ ਆ, ਪਰਿਵਾਰ ਆ, ਸ਼ੌਂਕ ਫੇਰ ਹੀ ਚੰਗੇ ਲੱਗਦੇ ਆ ਜੇ ਤੁਹਾਡੀ ਘਰੇ ਸੈਟਿੰਗ ਆ, ਮਤਲਬ ਕਿ ਤੁਸੀਂ ਪਰਿਵਾਰ ਹੈਪੀ ਆ, ਤੁਸੀਂ ਉਹ ਤੁਸੀਂ ਲੈ ਕੇ ਵੀ ਖੱਟਦਾ ਵੀ ਬੰਦਾ ਫੇਰ ਹੀ ਆ, ਕਬੂਤਰ ਉਹਦੇ ਹੀ ਉੱਡਣਗੇ ਵੀਰੇ ਜਿਹਨੂੰ ਘਰੋਂ ਸਹਿਯੋਗ ਆ, ਜਿਹਦੇ ਘਰੇ ਕਿਚ ਕਿਚ ਆ ਨਾ, ਨਹੀਂ ਗੱਲ ਬਣਦੀ। ਤੇ ਬਾਕੀ ਇੰਨਾ ਕੁ ਹੈਗਾ ਵਾ ਬਈ ਸਹੀ ਹਿਸਾਬ ਨਾਲ ਚੱਲੋਗੇ, ਵਧੀਆ ਸੈਟਿੰਗ ਕਰਕੇ ਚੱਲੋਗੇ ਹੈ ਨਾ, ਜਿਵੇਂ ਜਿਵੇਂ ਦੱਸੀ ਜਾਂਦੇ ਆ, ਤੁਹਾਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂ। ਬਾਕੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸਾਰੇ ਭਰਾਵਾਂ ਨੂੰ। ਵਧੀਆ ਭਰਾਓ।